ਸਾਡੇ ਮੰਚ ਤੋਫਲੇ ਤਾਂ ਕੋਈ ਨਹੀਂ ਸੀਗੇ ਲੇਕਿਨ ਸੰਗਤ ਦੇ ਮਨਾਂ 'ਚ ਇੱਕ ਤਰ੍ਹਾਂ ਦੀ ਦੁਬਧਾ ਬਣੀ ਹੋਈ ਸੀਗੀ ਉਸ ਗੱਲ ਨੂੰ ਸਾਫ਼ ਕਰਨ ਵਾਸਤੇ ਸਾਡਾ ਫਰਜ਼ ਬਣਦਾ ਸੀ ਅਸੀਂ ਸਿੰਘ ਸਾਹਿਬ ਜਿਆਨੀ ਰਕਬੀਰ ਸਿੰਘ ਜੀ ਨਾਲ ਆ ਕੇ ਉਹਨਾਂ ਨੇ ਬੇਨਤੀ ਕਰਦੇ ਤੇ ਉਹਨਾਂ ਤੋਂ ਆਦੇਸ਼ ਲੈਂਦੇ ਸਿੰਘ ਸਾਹਿਬ ਨੇ ਬਿਲਕੁਲ ਸਪਸ਼ਟ ਤੌਰ ਤੇ ਇਹ ਕਹਿਤਾ ਕਿ ਸੱਤ ਮੈਂਬਰ ਕਮੇਟੀ ਕਾਇਮ ਹੈ ਜਿਹੜੇ ਹੁਕਮਨਾਮੇ ਆਏ ਨੇ ਕਾਹ ਤੱਕ ਸਾਥੋਂ ਦੋ ਤਰੀਕ ਨੂੰ ਇਹਨਾਂ ਬਿਨ ਲਾਗੂ ਹੋਣਗੇ ਉਹਦੇ 'ਚ ਕੋਈ ਟਿਲਮਟ ਨਹੀਂ ਹੋਊਗੀ ਕੋਈ ਉਹਦੇ ਚਾਨਕਾਨੀ ਨਹੀਂ ਕਰੂਗਾ ਅਸੀਂ ਨਹੀਂ ਇਹ ਵਸੂਮੂਚੇ ਪੰਥ ਸਾਡੀ ਅਕੀਲੇ ਹੱਥ ਜੋੜ ਕੇ ਸਾਡੀ ਅਰਜ਼ੋਈ ਆ ਕਿ ਦੇਖੋ ਆਪਾਂ ਆਪਣੀਆਂ ਪਰੰਪਰਾਵਾਂ ਨੂੰ ਆਪਾਂ ਢਾਈਏ ਨਾ ਜਿਹੜਾ ਸਾਡੀਆਂ ਰਵੈਤਾ ਆ ਉਹਨਾਂ ਤੋਂ ਆਪਾਂ ਪਾਸੇ ਨਾ ਢਾਈਏ ਤੇ ਸਦਾਤ ਨੂੰ ਕਦੀ ਅਸੀਂ ਕਮਜ਼ੋਰ ਨਹੀਂ ਹੁੰਦੇ ਵਾਗੇ ਮੀਰੀ ਪੀਰੀ ਦਾ ਸਦਾਨਤ ਆ ਰਹਿਦੀ ਦੁਨੀਆ ਤੱਕ ਕਾਇਮ ਰਹਿਣਾ ਆ ਇਸ ਲਈ ਸਮੂਚੇ ਪੰਥਦਰਦੀਆਂ ਨੂੰ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਨੂੰ ਅਕਾਲ ਤਖਤ ਸਾਹਿਬ ਤੋਂ ਆਏ ਹੁਕਮਨਾਮਿਆਂ ਦੀ ਇਨ ਬਿੰਦ ਪਾਲਣਾ ਕਰਨੀ ਚਾਹੀਦੀ ਅਸੀਂ ਸੱਤ ਮੈਂਬਰੀ ਕਮੇਟੀ ਨੂੰ ਲੈ ਕੇ ਜਿਹੜੀ ਉਹਨਾਂ ਨੇ ਆਪਣੇ ਵਿਚਾਰ ਸਾਂਝੀ ਕੀਤੀ ਸਿੰਘ ਸਹਿਬਾਨ ਨੇ ਸਿੰਘ ਸਾਹਿਬ ਨੇ ਸਾਨੂੰ ਆਖਿਆ ਕਿ ਤੁਸੀਂ ਜਿਹੜੀ ਸੱਤ ਮੈਂਬਰੀ ਕਮੇਟੀ ਦੇ ਮੁਖੀ ਨੇ ਜੈਦਾ ਰਜਿੰਦਰ ਸਿੰਘ ਧਾਮੀ ਸਾਹਿਬ ਜਿਹੜੇ ਪ੍ਰਣਾਮ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਹਨਾਂ ਨੂੰ ਜਾ ਕੇ ਮਿਲੋ ਉਹਨਾਂ ਨੂੰ ਬੇਨਤੀ ਕਰੋ ਕਿ ਉਹ ਜਿਹੜੀ ਭਰਤੀ ਦੀ ਪ੍ਰਕਿਰਿਆ ਦੀ ਸ਼ੁਰੂਆਤ ਕਰ ਸਕਣ ਕਰਕੇ ਕਮੇਟੀ ਦੇ ਮੁਖੀ ਆ ਉਹ ਮੀਟਿੰਗ ਸੱਦਣ ਸਾਰੀ ਕਮੇਟੀ ਦੀ ਤਾਂ ਕਿ ਅਸੀਂ ਅਗਲਾ ਜਿਹੜਾ ਆਪਣਾ ਫਰਜ਼ ਹੈ ਉਹਨੂੰ ਨਿਭਾ ਸਕੀਏ ਕੋ ਜੀ ਹੁਣ ਇਹ ਏਡੇ ਬਹਾਨ ਸਥਾਨ ਆ ਇਹਡੇ ਪਵਿੱਤਰ ਆਪਣੇ ਸਾਡੇ ਵਾਸਤੇ ਅਕਾਲ ਤਖਤ ਆ ਅਕਾਲ ਦਾ ਤਖਤ ਗੁਰੂ ਸਾਹਿਬ ਦਾ ਸਥਾਨ ਆ ਇਹ ਤੇ ਜੇ ਇੱਥੋਂ ਆ ਕੇ ਜੇ ਕੋਈ ਲੀਡਰ ਬਾਹਰ ਆ ਕੇ ਕੋਈ ਕਿਸੇ ਤਰੀਕੇ ਨਾਲ ਗਲਤ ਗੱਲ ਪੇਸ਼ ਕਰੇ ਉਹਦੇ ਲਈ ਬਹੁਤ ਘੱਟ ਆ ਸਿੰਘ ਜੀ ਬੰਤ ਗੱਲ ਨਹੀਂ ਸੀ ਕਹਿਣੀ ਚਾਹੀਦੀ ਝੂਠ ਬੋਲਣਾ ਝੂਠ ਕੋਈ ਖੁਰਸਕ ਝੂਠ ਨਹੀਂ ਬੋਲ ਸਕਦਾ ਲੇਕਿਨ ਸਿੰਘ ਸਾਹਿਬ ਦੀ ਬਦੌਲਤ ਵੀ ਅਗਰ ਕੋਈ ਗੱਲ ਬਾਹਰ ਆ ਕੇ ਆਕਣੀਆਂ ਉਹਨੂੰ ਤੋੜਨਾ ਮਰੋੜਨਾ ਨਹੀਂ ਚਾਹੀਦਾ ਦੇਖੋ ਇਦਾਂ ਜੀ ਬਈ ਇਸ ਗੱਲ ਦਾ ਸਾਨੂੰ ਬੜਾ ਅਫਸੋਸ ਹੈ ਇਹ ਜਦੋਂ 2 ਤਰੀਕ ਨੂੰ ਹੁਕਮਨਾਮੇ ਆਏ ਸਨ ਉਸ ਤੋਂ ਤੁਰੰਤ ਬਾਅਦ ਹੁਕਮਨਾਮਿਆਂ ਦੀ ਪਾਲਣਾ ਹੋਣੀ ਚਾਹੀਦੀ ਸੀ ਇਹ ਗੁਰਸ਼ਿਕ ਦਾ ਫਰਜ਼ ਹੈ ਜੋ ਮਰਜ਼ੀ ਹੋਵੇ ਉਗਮ ਨਾਮਿਆਂ ਤੋਂ ਬਾਹਰ 1 ਇੰਚ ਵੀ ਨਹੀਂ ਕੋ ਜਾ ਸਕਦਾ ਪਰ ਨਹੀਂ ਕੀਤਾ ਇਹ ਤਾਂ ਹੁਣ ਉਹਨਾਂ ਦੀ ਸੋਚ ਆ ਉਹਨਾਂ ਦੀ ਸਮਝ ਆ ਅਸੀਂ ਕੀ ਕਹਿ ਸਕਦੇ ਆ ਸਾਨੂੰ ਇਸ ਗੱਲ ਦਾ ਬੜਾ ਦੁੱਖ ਆ ਨਹੀਂ ਸੀ ਕਰਨਾ ਚਾਹੀਦਾ ਅਕਾਲੀ ਦਲ ਇੱਥੋਂ ਹੋਂਦ ਵਿੱਚ ਆਇਆ ਸੀਗਾ ਸਾਨੂੰ ਇੱਥੋਂ ਜਿਹੜਾ ਸਿਧਾਂਤ ਮਿਲਿਆ ਮੀਰੀ ਪੀਰੀ ਦਾ ਤੇ ਫਿਰ ਅਸੀਂ ਜੇ ਉਹਨੂੰ ਨਹੀਂ ਅਸੀਂ ਮੰਨਣ ਨੂੰ ਤਿਆਰ ਤੇ ਫਿਰ ਅਸੀਂ ਅਕਾਲੀ ਦਲ ਦੇ ਕਾਹਦੇ ਸੇਵਾਦਾਰ ਆ ਪਰ ਇਹ ਦੇਖੋ ਜਿਹਦਾ ਨਾ ਸਮਾਂ ਉਦਾਂ ਦੀ ਆਪਾਂ ਨੂੰ ਗੱਲ ਆਖਣੀ ਪੈਂਦੀ ਆ ਠੀਕ ਆ ਸੰਗਾਰ ਇਸ ਤੋਂ ਨੰਬਰ ਹੋ ਗਿਆ ਟਾਈਮ ਲੱਗ ਸਕਦਾ ਪਰ ਇੱਕ ਨਾ ਇੱਕ ਦਿਨ ਹੁਕਮਨਾਮੇ ਇਹ ਨਿਬੰਨ ਮੰਨੇ ਜਾਣਗੇ ਲਾਗੂ ਹੋਣ ਜਿਹੜੇ ਤਰਕ ਉਹਨਾਂ ਵੱਲੋਂ ਆਏ ਨੇ ਉਹਨਾਂ ਦੀ ਕੋਈ ਬੁਨਿਆਦ ਨਹੀਂ ਹੈਗੀ ਉਹਨਾਂ ਦੀ ਕਾਨੂੰਨਨ ਤੌਰ ਤੇ ਕੋਈ ਉਹਨਾਂ ਦਾ ਆਪਣੇ ਕਿਤੇ ਵੀ ਛੱਡੇ ਕੋਈ ਲਾਗੂ ਨਹੀਂ ਹੁੰਦਾ ਛੱਡੇ ਕਿਉਂ ਇਲੈਕਸ਼ਨ ਕਮਿਸ਼ਨ ਦਾ ਜਿਹੜਾ ਨਿਜਮ ਹੈ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੇ ਕਿਦਾਂ ਲਾਗੂ ਹੋ ਸਕਦੇ ਆ ਇੱਕ ਪਾਸੇ ਜਦੋਂ ਸੁਖਬੀਰ ਸਿੰਘ ਬਾਦਲ ਜੀ ਨੂੰ ਤਨਖਾਹ ਲੱਗੀ ਸੀਗੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਸਿੰਘ ਸਾਹਿਬ ਕੋ ਆ ਕੇ ਕਹਿੰਦੀ ਆ ਕਿ ਥੋੜਾ ਸਾਨੂੰ ਆਪਣੇ ਵਕਤ ਦੇ ਦਿਓ ਅਸੀਂ ਚਾਰ ਬਾਈ ਇਲੈਕਸ਼ਨਾਂ ਲੜਨੀ ਆਇਆ ਸਮਝੀਏ ਮੇਰੀ ਗੱਲ ਤੁਸੀਂ ਉਦੋਂ ਤਾਂ ਸਿੰਘ ਸਾਹਿਬ ਕੋ ਮੌਲਤ ਲੈਣ ਆਏ ਕਿ ਅਸੀਂ ਚਾਰ ਇਲੈਕਸ਼ਨਾਂ ਲੜਨੀ ਆ ਤਾਂ ਤਨਖਾਹ ਨੂੰ ਥੋੜਾ ਆ ਤੁਸੀਂ ਅੱਗੇ ਪਾ ਦਿਓ ਚਲੋ ਨਹੀਂ ਕਰ ਸਕਦੇ ਸੀਗੇ ਵੀ ਜੇ ਤੁਸੀਂ ਉਦੋਂ ਸਿੰਘ ਸਾਹਿਬ ਕੋ ਮੌਲਤ ਲੈਣ ਆਏ ਸੀਗੇ ਵੀ ਅਸੀਂ ਇਲੈਕਸ਼ਨਾਂ ਲੜਨੀ ਆ ਤਾਂ ਜਦੋਂ ਉਦੋਂ ਹੁਕਮ ਨਾਮੇ ਆਏ ਅਕਾਲ ਤਖਤ ਸਾਹਿਬ ਤੋਂ ਤੁਸੀਂ ਉਦੋਂ ਕਹਿੰਦੇ ਅਸੀਂ ਮੰਨ ਨਹੀਂ ਸਕਦੇ ਉਹਨਾਂ ਨੂੰ ਇਹ ਦੋਰੀ ਗੱਲ ਹੈ ਨਾ ਜੀ ਦੋਰਾ ਚਿਹਰਾ ਤੁਹਾਡਾ ਸਾਹਮਣੇ ਆ ਗਿਆ ਇਹ ਨਹੀਂ ਕਰਨੀ ਚਾਹੀਦੀ ਕਿਸੇ ਵੀ ਪੰਥਕ ਜ਼ਮੀਰਾਰ ਵਿਅਕਤੀ ਨੂੰ ਪੰਥਦਰਦੀ ਨੂੰ ਖਾਸ ਤੌਰ ਤੇ ਸ਼੍ਰੋਮਣੀ ਕਾਲੀ ਦਲ ਦੇ ਲੀਡਰਸ਼ਿਪ ਨੂੰ ਇਹ ਨਹੀਂ ਕਰਨਾ ਚਾਹੀਦਾ ਨਾ ਹੀ ਕਿਸੇ ਨੇ ਪ੍ਰਵਾਨ ਕਰਨਾ ਆ ਇਹ ਗੱਲਾਂ ਸਾਰੀਆਂ ਸਿੰਘ ਸਾਹਿਬ ਨੇ ਕਲੀਅਰ ਕਰਤੀਆਂ ਕਿ ਉਹਨਾਂ ਨੇ ਕਿਸੇ ਨੂੰ ਕੋਈ ਪ੍ਰਵਾਨਤਾ ਨਹੀਂ ਦਿੱਤੀ ਕੋਈ ਉਹਨਾਂ ਨੇ ਕਿਸੇ ਗੱਲ ਨਾਲ ਸਹਿਮਤੀ ਨਹੀਂ ਬਗਟਾਈ ਸੱਤ ਮੈਂਬਰੀ ਕਮੇਟੀ ਕਾਇਮ ਆ ਸੱਤ ਮੈਂਬਰੀ ਕਮੇਟੀ ਆਪਣੀ ਭੱਤੀ ਦੀ ਪ੍ਰਕਿਰਿਆ ਕਰ ਸਕਦੀ ਆ ਉਹਦੇ ਤੇ ਕਿਸੇ ਕਿਸਮ ਦਾ ਕੋਈ ਉਹਦੇ ਤੇ ਹੈ ਨਹੀਂ ਕਾਨੂੰਨੀ ਅੜਚੇ ਨਹੀਂ ਹੈ ਜੀ ਤਾਂ ਅਮੀਰ ਸਾਹਿਬ ਨੂੰ ਬਹੁਤ ਛੇਤੀ ਮਿਲ ਜਾ ਰਹੇ ਆ ਜੀ ਸਾਨੂੰ ਸਿੰਘ ਸਾਹਿਬ ਨੇ ਹਦੇਸ਼ ਦਿੱਤਾ ਹੈ ਤਾਂ ਉਹਦੀ ਪਾਲਣਾ ਕਰਾਂਗੇ ਬਹੁਤ ਛੇਤੀ ਇੱਕ ਦੋ ਦਿਨਾਂ ਵਿੱਚ ਹੀ ਦੇਖੋ ਮਾਗੀ ਜਿਹੜਾ ਸ਼ਹੀਦੀ ਜੋੜ ਮੇਲਾ ਸੀਗਾ 40 ਮੁਕਤਿਆਂ ਦੀ ਪਵਿੱਤਰ ਧਰਤੀ ਹੈ ਤੇ ਬਹੁਤ ਸੰਗਤ ਵਿੱਚ ਉਤਸ਼ਾਹ ਹੁੰਦਾ ਆ ਹਜ਼ਾਰਾਂ ਲੱਖਾਂ ਹੀ ਸੰਗਤਾਂ ਜਾਂਦੀਆਂ ਨੇ ਉੱਥੇ ਉੱਥੇ ਉਸ ਪਵਿੱਤਰ ਧਰਤੀ ਤੇ ਕੋਈ ਐਦਾਂ ਦੀ ਗੱਲ ਆਖਣੀ ਜਿਹੜੀ ਕਿ ਸਾਡੀ ਸਨਾਤ ਨੂੰ ਟਾਲਾਵੇ ਇਹ ਕਿਸੇ ਵੀ ਪੰਥਕ ਲੀਡਰ ਦਾ ਫਰਜ਼ ਨਹੀਂ ਬਣਦਾ ਨਹੀਂ ਸੀ ਕਰਨੀ ਚਾਹੀਦੀ ਉਹਨਾਂ ਨੂੰ ਤੇ ਕਿਸੇ ਤੇ ਕੋਈ ਦੋਸ਼ ਲਾਉਣਾ ਕਿਸੇ ਤੇ ਕੋਈ ਲਾਉਣਾ ਉਹ ਸਟੇਟ ਆ ਆਮ ਲਾਉਣ ਵਾਸਤੇ ਦੋਸ਼ ਲਾਉਣ ਵਾਸਤੇ ਨਹੀਂ ਗਿਆ ਉਹ ਤਾਂ ਜਿਹੜੀ ਸ਼ਰਧਾ ਭੇਟ ਕਰਨ ਆਏ ਆ ਉਹਨਾਂ ਨੂੰ ਯਾਦ ਕਰਨ ਆਏ ਆ 40 ਮੁਕਤਿਆਂ ਨੂੰ ਜਿਨ੍ਹਾਂ ਨੇ ਜਿਨ੍ਹਾਂ ਦਾ ਵਧਾਵਾ ਪਾਇਆ ਆਪਣੇ ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਮਹਾ ਸਿੰਘ ਤੋਂ ਉਹਨਾਂ ਦੇ ਸਾਥੀਆਂ ਦਾ ਉਹ ਪਵਿੱਤਰ ਧਰਤੀ ਆ ਉੱਥੇ ਆ ਕੇ ਸਿਆਸਤ ਨੂੰ ਲੈ ਕੇ ਕਿਤੇ ਕਿੰਦੂ ਪਰੰਤੂ ਕਰਨਾ ਇਤੇ ਕਿਸੇ ਤੇ ਇਲਜ਼ਾਮ ਲਾਉਣਾ ਇਹ ਕਿਸੇ ਨੂੰ ਸ਼ੋਭਾ ਨਹੀਂ ਦਿੰਦਾ ਨਹੀਂ ਕਰਨਾ ਚਾਹੀਦਾ ਸੀ ਹਾਂ ਅਗਰ ਕਿਸੇ ਨੂੰ ਕੋਈ ਕਿਸੇ ਕਿਸਮ ਦੀ ਕੋਈ ਦੁਬਧਾ ਆ ਹੁਕਮਨਾਮੇ ਲੈ ਕੇ ਤੇ ਸਿੰਘ ਸਾਹਿਬ ਕੋ ਆ ਕੇ ਉਹਨਾਂ ਨੂੰ ਮਿਲ ਕੇ ਉਹ ਗੱਲ ਨੂੰ ਕਲੀਅਰ ਕਰਨਾ ਚਾਹੀਦਾ ਆ ਤਰੀਕੇ ਨਾਲ ਗੱਲ ਹੋਣੀ ਚਾਹੀਦੀ ਆ ਜੇ ਆਪਾਂ ਹੀ ਆਪਣੀਆਂ ਸੰਸਥਾਵਾਂ ਨੂੰ ਆਪਣੇ ਸਦਾਤ ਨੂੰ ਢਾਹ ਲਾਉਣ ਲੱਪੇ ਆਪਾਂ ਆਪਣੀਆਂ ਸੰਸਥਾਵਾਂ ਤੇ ਪ੍ਰਸ਼ਨ ਚੁਕਣ ਲੱਪੇ ਤੇ ਭਾਈ ਫਿਰ ਜਿਹੜੇ ਸਾਡੇ ਵਿਰੋਧੀ ਨੇ ਜਿਹੜੇ ਸਾਡਾ ਨੁਕਸਾਨ ਕਰਨਾ ਚਾਹੁੰਦੇ ਆ ਉਹਨਾਂ ਨੂੰ ਤਾਂ ਆਪਾਂ ਹੋਰ ਹਲਾਸ਼ੇਰੀ ਦੇ ਦਾਂ